ਆਮ ਆਦਮੀ ਪਾਰਟੀ ਦੇ ਲੀਡਰ ਤੇ ਵਰਕਰ ਅੱਜ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਦਰਿਆਵਾਂ ਦਾ ਦੂਸ਼ਿਤ ਪਾਣੀ ਦੇਣ ਲਈ chandigarh ਪਹੁੰਚੇ। ਪੁਲਿਸ ਨੇ ਬੈਰੀਕੇਡ ਲਾ ਕੇ ਆਪ ਪ੍ਰਦਰਸ਼ਨਕਾਰੀਆਂ ਨੂੰ ਮੁੱਖ ਮੰਤਰੀ ਨਿਵਾਸ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕ ਦਿੱਤਾ। ਪ੍ਰਦਰਸ਼ਨਕਾਰੀਆਂ ਨੇ ਬੈਰੀਕੇਡ ਟੱਪ ਕੇ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ chandigarh ਪੁਲਿਸ ਦਾ ਵੱਡਾ ਘੇਰਾ ਤੋੜਨ ਵਿੱਚ ਨਾਕਾਮ ਰਹੇ। ਪੁਲਿਸ ਨਾਲ ਕਾਫੀ ਬਹਿਸਬਾਜ਼ੀ ਹੋਈ। ਪ੍ਰਦਰਸ਼ਨਕਾਰੀਆਂ ਨੇ ਨਾਅਰੇਬਾਜ਼ੀ ਵੀ ਕੀਤੀ। ਪੁਲਿਸ ਨੇ ਪਾਰਟੀ ਲੀਡਰਾਂ ਨੂੰ ਹਿਰਾਸਤ ਵਿੱਚ ਲੈ ਲਿਆ।
ਜਿਹੜੀਆਂ ਸਰਕਾਰਾਂ ਪਾਣੀਆਂ ਨੂੰ ਦੂਸ਼ਿਤ ਕਰ ਰਹੀਆਂ ਹੈ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਥੇ ਜ਼ਬਰਦਸਤੀ ਕਰ ਰਹੀ ਹੈ ਸਾਨੂੰ, ਸਾਡਾ ਕਨਸਟੀਟਿਊਸ਼ਨ ਰਾਈਟ ਜਿਹੜਾ ਹੈਗਾ, ਉਹ ਕਨਸਟੀਟਿਊਸ਼ਨ ਰਾਈਟ ਨੂੰ ਹਰਟ ਕਰਨ ਦੀ ਗੱਲ ਕਰ ਰਹੀ ਹੈ। ਗੁੰਡਾ ਜ਼ਬਰਦਸਤੀ ਤੁਹਾਨੂੰ ਚੱਕ ਕੇ ਲਿਜਾਣ ਦੀ ਗੱਲ ਕਰ ਰਹੀ ਹੈ। ਜੇ ਅਸੀਂ ਪੁਲਿਸ ਨੂੰ ਪਿਆਰ ਨਾਲ, ਬਿਲਕੁਲ ਪਿਆਰ ਨਾਲ ਗੱਲ ਕਰ ਰਹੇ ਹਾਂ, ਪਰ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ, ਸ਼ਰੇਆਮ ਧੱਕਾ ਕਰ ਰਹੀ ਹੈ।
ਆਮ ਆਦਮੀ ਪਾਰਟੀ ਦੇ ਲੀਡਰ ਤੇ ਵਰਕਰ ਡਾਕਟਰ ਬਲਵੀਰ ਦੀ ਅਗਵਾਈ ਵਿੱਚ chandigarh ਪਹੁੰਚੇ, ਪਰ ਇਸ ਦੌਰਾਨ ਪਾਰਟੀ ਦੇ ਵੱਡੇ ਲੀਡਰ ਗੈਰ ਹਾਜ਼ਰ ਰਹੇ।
2 ਤਰੀਕ ਨੂੰ ਸਾਡਾ ਫਿਰ ਧਰਨਾ ਹੈਗਾ ਫਿਰੋਜ਼ਪੁਰ ਚ ਲੈਂਡ ਮਾਫੀਆ ਦੇ ਖਿਲਾਫ। ਤੁਹਾਨੂੰ ਅਸੀਂ ਸਾਰੇ ਤੁਹਾਨੂੰ ਇਕੱਠੇ ਨਜ਼ਰ ਆਵਾਂਗੇ। ਬੰਦੇ ਦੀਆਂ ਆਪਣੀਆਂ ਕੋਈ ਫੈਮਿਲੀ ਦੀਆਂ ਕਮਿਟਮੈਂਟ ਹੁੰਦੀਆਂ। ਬਹੁਤ ਸਾਰੇ ਸਾਡੇ ਐਮਐਲਏ ਜਿਹੜੇ ਵਿਧਾਨ ਸਭਾ ਦੇ ਜਿਹੜੇ ਕਮੇਟੀਆਂ ਬਣੀਆਂ ਹੋਈਆਂ, ਉਹਦੇ ਵਿੱਚ ਮੈਨੂੰ ਸਾਰੇ ਐਮਐਲਏ ਜਿਹੜੇ ਮੇਰੇ ਨਾਲ ਇਨ ਟੱਚ ਹੈ।
ਦਰਿਆਵਾਂ ਦਾ ਦੂਸ਼ਿਤ ਪਾਣੀ ਪੂਰੇ ਪੰਜਾਬ ਤੋਂ ਲਿਆਂਦਾ ਗਿਆ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਗੁਰਬਾਣੀ ਦੀ ਤੁਕ ਨਾਲ ਪਾਣੀ ਦੀ ਅਹਿਮੀਅਤ ਦਾ ਸੁਨੇਹਾ ਦਰਸਾਉਂਦੀ ਆਮ ਆਦਮੀ ਪਾਰਟੀ ਦੀ ਸ਼ੁੱਧ ਪਾਣੀ ਮੁਹਿੰਮ ਵਾਲੀ ਵੈਨ ਪੰਜਾਬ ਭਰ ਦੇ ਜਲ ਸਰੋਤਾਂ ਤੋਂ ਗੰਦਾ ਪਾਣੀ ਲੈ ਕੇ chandigarh ਪਹੁੰਚੀ। ਵੈਨ ਵਿੱਚ ਕਾਲੇ ਪਾਣੀ ਨਾਲ ਭਰੀਆਂ ਬੋਤਲਾਂ ਉੱਤੇ ਸੰਬੰਧਿਤ ਇਲਾਕੇ ਦੇ ਲੀਡਰਾਂ ਦੇ ਨਾਂ ਲਿਖੇ ਹੋਏ ਸਨ, ਪਰ chandigarh ਪੁਲਿਸ ਨੇ ਵੈਨ ਨੂੰ ਮੁੱਖ ਮੰਤਰੀ ਰਿਹਾਇਸ਼ ਵੱਲ ਦਾਖਲ ਹੋਣ ਤੋਂ ਰੋਕਦਿਆਂ ਕਬਜ਼ੇ ਵਿੱਚ ਲੈ ਲਿਆ।
ਵੱਖ-ਵੱਖ ਹਲਕਿਆਂ ਤੋਂ ਆਮ ਆਦਮੀ ਪਾਰਟੀ ਨੇ ਪੰਜਾਬ ਭਰਦਿਆਂ ਤੋਂ ਲਿਆਇਆ। ਐਮਐਲਏ ਜਲਾਲਾਬਾਦ ਸੁਖਬੀਰ ਸਿੰਘ ਬਾਦਲ, ਹਰਸਿਮਰਤ ਬਾਦਲ, ਬਹੁਤ ਸਾਰੇ, ਸੁਖਦੇਵ ਸਿੰਘ ਢੀਂਡਸਾ। ਅੱਗੇ ਤੁਸੀਂ ਦੇਖ ਸਕਦੇ ਹੋ ਤਮਾਮ ਹਲਕਿਆਂ ਤੋਂ ਆਮ ਆਦਮੀ ਪਾਰਟੀ ਨੇ ਬੋਤਲਾਂ ਲਿਆਂਦੀਆਂ ਨੇ ਗੰਦੇ ਪਾਣੀ ਦੀਆਂ।
ਪੁਲਿਸ ਨੇ ਸਿਰਫ ਪ੍ਰਦਰਸ਼ਨਕਾਰੀਆਂ ਨੂੰ ਹੀ ਨਹੀਂ ਰੋਕਿਆ, ਬਲਕਿ ਮੀਡੀਆ ਕਵਰੇਜ ਵਿੱਚ ਵੀ ਵਿਘਨ ਪਾਇਆ। ਮੀਡੀਆ ਨੂੰ ਧੱਕੇ ਮਾਰਨ ਦੀ ਕੋਸ਼ਿਸ਼ ਕੀਤੀ।
ਪੂਨਮ ਦਿਲਾਵਰੀ ਜੀ, ਮੈਂ ਕਵਰ ਕਰ ਰਿਹਾ ਸੀ, ਮੀਡੀਆ ਨੂੰ ਰਾਈਟ ਹੈ, ਕਵਰ ਕਰ ਸਕਦਾ ਹੋ ਜਾਂ ਨਹੀਂ ਕਰ ਸਕਦਾ?
ਕਵਰ ਕਰ ਸਕਦੇ, ਸਾਡੀ ਡਿਊਟੀ 'ਚ ਵਾਧਾ ਨਹੀਂ ਪਹੁੰਚਾ ਸਕਦੇ।
ਮੈਡਮ, ਤੁਹਾਡੇ ਕੋਲ ਸ਼ਾਟ ਨੇ, ਤੁਸੀਂ ਸਾਨੂੰ ਧੱਕੇ ਮਾਰ ਰਹੇ ਹੋ। ਕੀ ਪੁਲਿਸ ਦਾ ਇਹ ਕੰਮ ਹੁੰਦਾ ਕਿ ਉਹ ਮੀਡੀਆ ਨੂੰ ਧੱਕੇ ਮਾਰੇ? ਕੀ ਪੁਲਿਸ ਦਾ ਇਹ ਕੰਮ ਆ ਕਿ ਮੀਡੀਆ ਨੂੰ ਧੱਕਾ ਮਾਰਿਆ ਜਾਵੇ?
ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਸਾਡੀ ਡਿਊਟੀ ਹੈ।
ਲਾਅ ਐਂਡ ਆਰਡਰ ਕਿਹੜੇ?
ਆਮ ਆਦਮੀ ਪਾਰਟੀ ਦੀ ਮੰਗ ਹੈ ਪੰਜਾਬ ਸਰਕਾਰ ਦੂਸ਼ਿਤ ਪਾਣੀਆਂ ਦੇ ਮੁੱਦੇ ਨੂੰ ਮੁੱਖ ਏਜੰਡੇ ਤੇ ਲੈ ਕੇ ਆਵੇ ਤੇ ਲੋਕਾਂ ਦੀ ਮੂਲ ਲੋੜ ਨਾਲ ਜੁੜਿਆ ਮਸਲਾ ਪਹਿਲ ਦੇ ਆਧਾਰ ਤੇ ਹੱਲ ਕਰੇ।